ਧੰਨ ਧੰਨ ਮਾਂ ਲਕਸ਼ਮੀ ਭਗਤ ਵਛਲ ਤੂੰ ਦਾਨ ਦੇਨ ਹਾਰੀ, ਤੇਰੇ ਦਰ ਤੇ ਜੋ ਆਵੈ ਮਾਂ ਤਿਸ ਦੀ ਪੂਰੀ ਹਰ ਖੁਮਾਰੀ, ਗਰੀਬੀ ਦੂਰ ਕਰੇ ਦਿਨ ਰੈਨ, ਭਰ ਦੇਵੇ ਖਜ਼ਾਨੇ ਘਰ ਘਰ ਸੋਨਾ ਚਾਂਦੀ ਵਰਖਾ ਕਰਦੀ ਮਾਂ ਲਕਸ਼ਮੀ ਮੇਰੀ ਸਰਬ ਕਰਤਰ। ਜਿਸ ਨੇ ਨਾਮ ਤੇਰਾ ਉਚਰੈ ਉਥੈ ਦੁਖ ਨਾ ਆਵੈ ਕੋਈ, ਸੁਖ ਸੰਪਤੀ ਨਿਤ ਵਸਦੀ ਅੰਮ੍ਰਿਤ ਧਾਰਾ ਵਗਦੀ ਸੋਈ। ਤੂੰ ਹੀ ਮਾਇਆ ਦੀ ਮਾਲਕ ਹੈ, ਤੂੰ ਹੀ ਪ੍ਰੇਮ ਦੀ ਜੋਤ ਜਗਾਵੇ। ਜਿੱਥੇ ਭਗਤ ਤੇਰੇ ਗਾਵਹਿ ਗੁਣ, ਉਥੇ ਕਾਲ ਭੀ ਡਰ ਕੇ ਜਾਵੇ। ਤੂੰ ਹੀ ਰਾਣੀ ਸੁੰਦਰ ਤ੍ਰਿਭਵਨ, ਸਭ ਲੋਕਾਂ ਦੀ ਅਧਿਕਾਰਨ, ਤੂੰ ਹੀ ਸ੍ਰਿਸ਼ਟੀ ਦੀ ਆਧਾਰ ਹੈ, ਤੂੰ ਹੀ ਚਿੱਤ ਦੀ ਪਿਆਰਨ। ਜੋ ਤੇਰਾ ਨਾਮ ਧਿਆਵੈ ਮਾਂ, ਸੋ ਧਨਵੰਤ ਹੋ ਜਾਵੇ। ਭਾਗ ਜਾਗਨ ਘਰਾਂ ਦੇ ਅੰਦਰ, ਅੰਨ ਧਨ ਫਿਰ ਆਵੈ। ਗਰੀਬਾਂ ਦੇ ਘਰ ਆਵੇ। ਜਦ ਉਚਰੈ ਲਕਸ਼ਮੀ ਮਾਤਾ, ਕਰ ਜੋੜੀ ਬੇਨਤੀ ਕਰਦਾ, ਮਿਹਰ ਕਰੀ ਮੇਰੀ ਦਾਤਾ। ਬੱਚੇ ਰੋਣ ਨਾ ਪਾਵਨ ਮਾਂ, ਰੋਟੀ ਕਦੇ ਨਾ ਘਟਣ। ਜਿੱਥੇ ਤੂੰ ਪੈਰ ਧਰੇ ਮਾਂ, ਉਥੇ ਫਿਰ ਸੁੱਖ ਵਟਣ। ਮਾਂ ਦੇ ਚਰਨ ਕਮਲ ਅਤ ਸੋਹਣੇ, ਨਿਤ ਭਗਤ ਉਹਨਾਂ ਨੂੰ ਧੋਵਨ। ਹਿਰਦੇ ਮੰਦਰ ਵਿੱਚ ਬਸੇ ਮਾਂ, ਕਿਰਪਾ ਦੇ ਫੁੱਲ ਖਿਲੋਵਨ। ਜੋ ਸਿਮਰੈ ਮਾਂ ਲਕਸ਼ਮੀ ਰਾਣੀ, ਤਿਸ ਦਾ ਉਤਰੈ ਹਰੇਕ ਦੁੱਖ। ਜਿਵੇਂ ਸੂਰਜ ਨਿਕਲੇ ਅੰਧਕਾਰ ਮਿਟੇ, ਤਿਵੇਂ ਮਾਂ ਕਰੇ ਸੁੱਖ। ਤੂੰ ਹੀ ਮਾਂ ਹਰ ਦੀ ਸ਼ਕਤੀ ਹੈ, ਤੂੰ ਹੀ ਦਇਆ ਦੀ ਮੂਰਤ, ਤੇਰੇ ਬਿਨਾਂ ਨਾ ਕੋਈ ਤਰੈ, ਤੂੰ ਹੀ ਦੁਨੀਆ ਦੀ ਸੂਰਤ। ਭਗਤ ਤੇਰੇ ਧਨਵੰਤ ਸਦਾ, ਮਨੁੱਖਤਾ ਦੀ ਪੂਜਾ ਕਰਦੇ, ਤੇਰੇ ਨਾਮ ਦੀ ਜੋਤ ਜਗਾ ਕੇ ਅੰਧਕਾਰ ਹਰੇ ਹਰਦੇ। ਧਨ ਦੀ ਰਾਣੀ ਲਕਸ਼ਮੀ ਮਾਂ, ਕਰ ਕਿਰਪਾ ਮੇਰੇ ਉੱਤੇ, ਮੇਰੇ ਘਰ ਵਿਹੜੇ ਆ ਬਸ, ਮੇਰੇ ਕਰਾਂ ਨਾ ਪੈਣ ਖੁੱਟੇ। ਸੋਨਾ ਚਾਂਦੀ ਦੀ ਵਰਖਾ ਕਰ, ਸੁੱਖਾਂ ਦੀ ਜੋਤ ਜਗਾ। ਜੋ ਮਾਂ ਤੇਰਾ ਨਾਮ ਉਚਾਰੇ, ਤਿਸ ਉੱਤੇ ਬਰਕਤ ਬਣਾ।
ਮਾਂ ਲਕਸ਼ਮੀ ਦੀ ਮਿਹਰ ਨਾਲ ਬੱਚੇ ਖੇਲਣ ਹਾਸਣ, ਘਰ ਘਰ ਖੁਸ਼ਹਾਲੀ ਵਸਦੀ, ਦੁੱਖ ਦਰਦ ਸਭ ਨਾਸਣ। ਜੋ ਤੇਰੀ ਸੇਵਾ ਕਰਦਾ ਮਾਂ, ਉਸ ਦੇ ਅੰਗ ਅੰਗ ਸੁੱਖ ਹੋਵੇ। ਤੇਰੇ ਦਰ ਦੀ ਧੂੜ ਭੀ ਮਾਂ ਕਾਲਾ ਨੂੰ ਰੋਕੇ ਸੋਵੇ। ਮਾਂ ਤੂੰ ਹੀ ਰੂਪ ਅਨੰਤ ਅਗਾਧੀ, ਅੰਤ ਤੇਰਾ ਕੌਣ ਪਾਈ। ਤੂੰ ਹੀ ਸਰਬ ਜਗਤ ਦੀ ਮਾਲਕ, ਜੋ ਚਾਹੇ ਸੋ ਵਰਤਾਈ। ਜੋ ਮੰਗੇ ਤੂੰ ਦੇਵੇ ਛਿਨ ਮਾਹੀ, ਤੂੰ ਦਇਆ ਦੀ ਨਦੀਆ, ਤੇਰੇ ਚਰਨ ਮਿੱਟੀ ਮਾਂ ਧਨ ਪਾਵੇ ਸਦੀਆ। ਮਾਂ ਲਕਸ਼ਮੀ ਤੇਰਾ ਨਾਮ ਅਮੀਤ, ਜੋ ਉਚਰੈ ਸੋ ਧਨ ਪਾਈ। ਮਨ ਤਨ ਧਨ ਸਭ ਸ਼ੁੱਧ ਹੋ ਜਾਵੇ, ਅੰਮ੍ਰਿਤ ਬਰਸਾਏ। ਤੂੰ ਮਾਂ ਹੈ ਵਿਸ਼ਵ ਦੀ ਮਾਇਆ, ਤੂੰ ਹੀ ਸਾਫ ਸੁਚਿੱਤਾ। ਤੇਰੇ ਬਿਨਾ ਜੱਗ ਸੁੰਨਾ ਮਾਂ, ਤੂੰ ਹੀ ਸਦਾ ਪਰਚਿੱਤਾ। ਜਿਸ ਨੇ ਧਿਆਇਆ ਮਾਂ ਲਕਸ਼ਮੀ, ਉਸ ਦਾ ਰਸਤਾ ਸੁਖਮਈ। ਕਾਲਾ ਜਾਦੂ ਨਾ ਲੱਗੇ ਕਦੇ, ਬਚਾਵੇ ਤੂੰ ਰੱਖਣ ਹਾਰੀ। ਦੁਸ਼ਮਣ ਡਰ ਕੇ ਭੱਜ ਪੈਣ, ਜਦ ਤੇਰਾ ਨਾਮ ਉਚਰੈ। ਮਾਂ ਲਕਸ਼ਮੀ ਸਭ ਪਾਪ ਮਿਟਾਵੇ, ਕਰਮਾਂ ਦੇ ਫਲ ਸੁਧਾਰੈ। ਮਾਂ ਦੇ ਦਰ ਦਾ ਰੰਗ ਅਜੀਬ, ਜਿੱਥੇ ਪੈਰ ਧਰੇ ਸੋ ਸਵਰੈ। ਕਿਸਮਤ ਜਾਗ ਪਏ ਮਨੁੱਖ ਦੀ, ਜਦ ਮਾਂ ਦੀ ਕਿਰਪਾ ਉਤਰੈ। ਭਗਤਾਂ ਦੇ ਚਿਹਰੇ ਚਮਕਣ ਮਾਂ, ਜਿਵੇਂ ਸੂਰਜ ਉਜਾਲੇ। ਤੇਰੇ ਨਾਮ ਦੀ ਜੋਤ ਜਗਾਵਨ, ਮਿਟੇ ਜਾਵਨ ਕਾਲੇ ਸਾਏ। ਮਾਂ ਦੇ ਨਾਮ ਦੀ ਜੋਤ ਜਗਾਵਾਂ, ਦਿਨ ਰੈਣ ਤੈਨੂੰ ਧਿਆਵਾਂ। ਮੇਰੀ ਆਸਾਂ ਪੂਰੀ ਕਰ ਮਾਂ, ਭਗਤ ਤੇਰਾ ਸੁੱਖ ਪਾਵਾਂ। ਜੱਗ ਸਾਰਾ ਤੈਨੂੰ ਨਮਸਕਾਰ ਕਰੇ, ਤੂੰ ਹੀ ਜੱਗ ਦੀ ਮਾਤਾ। ਸੋਨੇ ਚਾਂਦੀ ਦੀ ਵਰਖਾ ਕਰੀ, ਮਿਹਰ ਤੇਰੀ ਜਾਤਾ। ਤੂੰ ਹੀ ਰਾਜਾਂ ਦੀ ਰਾਣੀ ਹੈ, ਤੂੰ ਹੀ ਸਾਧਾਂ ਦੀ ਸਾਧਣ, ਤੂੰ ਹੀ ਵਪਾਰੀਆਂ ਦੀ ਲਾਭ ਹੈ, ਤੂੰ ਹੀ ਘਰਾਂ ਦੀ ਸ਼ਾਂਤਣ। ਤੇਰੇ ਬਿਨਾਂ ਨਾ ਕੋਈ ਸੁੱਖ ਹੈ, ਤੇਰੇ ਨਾਲ ਸਭ ਕੁਝ। ਮਾਂ ਲਕਸ਼ਮੀ ਤੂੰ ਦਇਆਵਾਨੀ, ਤੂੰ ਹੀ ਸਭ ਦੀ ਮੌਜ।
ਮਾਂ ਲਕਸ਼ਮੀ ਰਾਣੀ ਤੇਰੀ ਜੈ ਜੈਕਾਰ, ਸੋਨਾ ਚਾਂਦੀ ਧਨ ਦੀ ਵਰਖਾ ਕਰ ਸਭ ਉੱਤੇ ਉਪਕਾਰ। ਭਗਤ ਤੇਰੇ ਤੈਨੂੰ ਗਾਵਨ ਮਾਂ, ਪ੍ਰੇਮ ਅਰਦਾਸ ਕਰਦੇ, ਤੇਰੀ ਜੋਤ ਜਗਾਏ ਅੰਤਰ ਮਾਂ, ਦੁੱਖਾਂ ਨੂੰ ਪਾਰ ਕਰਦੇ। ਮਾਂ ਲਕਸ਼ਮੀ ਰਾਣੀ ਜੀ ਸਦਾ ਮੇਰੇ ਘਰ ਵਿਹੜੇ ਆ ਬੈਠੋ, ਮੇਰੇ ਮਨ ਦੀਆਂ ਗਰੀਬੀਆਂ ਦੂਰ ਕਰੋ। ਮੇਰੇ ਘਰਾਂ ਵਿੱਚ ਕਦੇ ਨਾ ਘਾਟਾ ਆਵੇ, ਮੇਰੇ ਪਰਿਵਾਰ ਮੇਰੇ ਕਾਰੋਬਾਰ ਉੱਤੇ ਆਪਣੀ ਦਇਆ ਦੀ ਛਾਂ ਰੱਖੋ। ਜੋ ਵੀ ਤੇਰਾ ਨਾਮ ਲਏ ਉਸ ਦਾ ਹਰ ਕੰਮ ਸਿਰੇ ਚੜ੍ਹੇ। ਧਨ ਦੌਲਤ ਸੁਖ ਆਨੰਦ ਸਭ ਤੇਰੀ ਮਿਹਰ ਨਾਲ ਮਿਲੇ। ਧੰਨ ਧੰਨ ਮਾਂ ਲਕਸ਼ਮੀ ਤੇਰੀ ਜੈ ਜੈਕਾਰ। ਧੰਨ ਧੰਨ ਮਾਂ ਲਕਸ਼ਮੀ ਭਗਤ ਵਛਲ ਤੂੰ ਦਾਨ ਦੇਣ ਹਾਰੀ, ਤੇਰੇ ਦਰ ਤੇ ਜੋ ਆਵੈ ਮਾਂ ਤਿਸ ਦੀ ਪੂਰੀ ਹਰ ਖੁਮਾਰੀ। ਗਰੀਬੀ ਦੂਰ ਕਰੇ ਦਿਨ ਰੈਨ, ਭਰ ਦੇਵੇ ਖਜ਼ਾਨੇ ਘਰ ਘਰ ਸੋਨਾ ਚਾਂਦੀ ਵਰਖਾ ਕਰਦੀ। ਮਾਂ ਲਕਸ਼ਮੀ ਮੇਰੀ ਸਰਬ ਕਰਤਰ। ਜਿਸ ਨੇ ਨਾਮ ਤੇਰਾ ਉਚਰੈ ਉਥੈ ਦੁਖ ਨਾ ਆਵੈ ਕੋਈ। ਸੁਖ ਸੰਪਤੀ ਨਿਤ ਵਸਦੀ, ਅੰਮ੍ਰਿਤ ਧਾਰਾ ਵਗਦੀ ਸੋਈ। ਤੂੰ ਹੀ ਮਾਇਆ ਦੀ ਮਾਲਕ ਹੈ, ਤੂੰ ਹੀ ਪ੍ਰੇਮ ਦੀ ਜੋਤ ਜਗਾਵੇ। ਜਿੱਥੇ ਭਗਤ ਤੇਰੇ ਗਾਵਹਿ ਗੁਣ, ਉਥੇ ਕਾਲ ਭੀ ਡਰ ਕੇ ਜਾਵੇ। ਤੂੰ ਹੀ ਰਾਣੀ ਸੁੰਦਰ ਤ੍ਰਿਭਵਨ, ਸਭ ਲੋਕਾਂ ਦੀ ਅਧਿਕਾਰਨ। ਤੂੰ ਹੀ ਸ੍ਰਿਸ਼ਟੀ ਦੀ ਆਧਾਰ ਹੈ, ਤੂੰ ਹੀ ਚਿੱਤ ਦੀ ਪਿਆਰਨ। ਜੋ ਤੇਰਾ ਨਾਮ ਧਿਆਵੈ ਮਾਂ, ਸੋ ਧਨਵੰਤ ਹੋ ਜਾਵੇ। ਭਾਗ ਜਾਗਨ ਘਰਾਂ ਦੇ ਅੰਦਰ, ਅੰਨ ਧਨ ਫਿਰ ਆਵੈ। ਗਰੀਬਾਂ ਦੇ ਘਰ ਆਵੇ ਜਦ ਉਚਰੈ ਲਕਸ਼ਮੀ ਮਾਤਾ, ਕਰ ਜੋੜੀ ਬੇਨਤੀ ਕਰਦਾ, ਮਿਹਰ ਕਰੀ ਮੇਰੀ ਦਾਤਾ। ਬੱਚੇ ਰੋਣ ਨਾ ਪਾਵਨ ਮਾਂ, ਰੋਟੀ ਕਦੇ ਨਾ ਘਟਣ। ਜਿੱਥੇ ਤੂੰ ਪੈਰ ਧਰੀ ਮਾਂ, ਉਥੇ ਫਿਰ ਸੁੱਖ ਵਟਣ।
ਮਾਂ ਦੇ ਚਰਨ ਕਮਲ ਅਤ ਸੋਹਣੇ, ਨਿਤ ਭਗਤ ਉਹਨਾਂ ਨੂੰ ਧੋਵਨ, ਹਿਰਦੇ ਮੰਦਰ ਵਿੱਚ ਬਸੇ ਮਾਂ। ਕਿਰਪਾ ਦੇ ਫੁੱਲ ਖਿਲੋਵਨ, ਜੋ ਸਿਮਰੈ ਮਾਂ ਲਕਸ਼ਮੀ ਰਾਣੀ, ਤਿਸ ਦਾ ਉਤਰੈ ਹਰੇਕ ਦੁੱਖ। ਜਿਵੇਂ ਸੂਰਜ ਨਿਕਲੇ ਅੰਧਕਾਰ ਮਿਟੇ, ਤਿਵੇਂ ਮਾਂ ਕਰੇ ਸੁੱਖ। ਤੂੰ ਹੀ ਮਾਂ ਹਰ ਦੀ ਸ਼ਕਤੀ ਹੈ, ਤੂੰ ਹੀ ਦਇਆ ਦੀ ਮੂਰਤ, ਤੇਰੇ ਬਿਨਾ ਨਾ ਕੋਈ ਤਰੈ, ਤੂੰ ਹੀ ਦੁਨੀਆ ਦੀ ਸੂਰਤ। ਭਗਤ ਤੇਰੇ ਧਨਵੰਤ ਸਦਾ ਮਨੁੱਖਤਾ ਦੀ ਪੂਜਾ ਕਰਦੇ, ਤੇਰੇ ਨਾਮ ਦੀ ਜੋਤ ਜਗਾ ਕੇ ਅੰਧਕਾਰ ਹਰੇ ਹਰਦੇ। ਧਨ ਦੀ ਰਾਣੀ ਲਕਸ਼ਮੀ ਮਾਂ, ਕਰ ਕਿਰਪਾ ਮੇਰੇ ਉੱਤੇ, ਮੇਰੇ ਘਰ ਵਿਹੜੇ ਆ ਬਸ, ਮੇਰੇ ਕਰਾਂ ਨਾ ਪੈਣ ਖੁੱਟੇ। ਸੋਨਾ ਚਾਂਦੀ ਦੀ ਵਰਖਾ ਕਰ, ਸੁੱਖਾਂ ਦੀ ਜੋਤ ਜਗਾ, ਜੋ ਮਾਂ ਤੇਰਾ ਨਾਮ ਉਚਾਰੇ, ਤਿਸ ਉੱਤੇ ਬਰਕਤ ਬਣਾ। ਮਾਂ ਲਕਸ਼ਮੀ ਦੀ ਮਿਹਰ ਨਾਲ ਬੱਚੇ ਖੇਲਣ ਹਾਸਣ, ਘਰ ਘਰ ਖੁਸ਼ਹਾਲੀ ਵਸਦੀ, ਦੁੱਖ ਦਰਦ ਸਭ ਨਾਸਣ। ਜੋ ਤੇਰੀ ਸੇਵਾ ਕਰਦਾ ਮਾਂ, ਉਸ ਦੇ ਅੰਗ ਅੰਗ ਸੁੱਖ ਹੋਵੇ, ਤੇਰੇ ਦਰ ਦੀ ਧੂੜ ਭੀ ਮਾਂ ਕਾਲਾ ਨੂੰ ਰੋਕੇ ਸੋਵੇ। ਮਾਂ ਤੂੰ ਹੀ ਰੂਪ ਅਨੰਤ ਅਗਾਧੀ, ਅੰਤ ਤੇਰਾ ਕੌਣ ਪਾਈ, ਤੂੰ ਹੀ ਸਰਬ ਜਗਤ ਦੀ ਮਾਲਕ, ਜੋ ਚਾਹੇ ਸੋ ਵਰਤਾਏ। ਜੋ ਮੰਗੇ ਤੂੰ ਦੇਵੇ ਛਿਨ ਮਾਹੀ, ਤੂੰ ਦਇਆ ਦੀ ਨਦੀਆ, ਤੇਰੇ ਚਰਨ ਮਿੱਟੀ ਮਾਂ ਧਨ ਪਾਵੇ ਸਦੀਆ। ਮਾਂ ਲਕਸ਼ਮੀ ਤੇਰਾ ਨਾਮ ਅਮੀਤ, ਜੋ ਉਚਰੈ ਸੋ ਧਨ ਪਾਈ, ਮਨ ਤਨ ਧਨ ਸਭ ਸ਼ੁੱਧ ਹੋ ਜਾਵੇ, ਅੰਮ੍ਰਿਤ ਬਰਸਾਈ। ਤੂੰ ਮਾਂ ਹੈ ਵਿਸ਼ਵ ਦੀ ਮਾਇਆ, ਤੂੰ ਹੀ ਸਾਫ ਸੁਚਿੱਤਾ, ਤੇਰੇ ਬਿਨਾ ਜੱਗ ਸੁੰਨਾ ਮਾਂ, ਤੂੰ ਹੀ ਸਦਾ ਪ੍ਰਚਿੱਤਾ। ਜਿਸ ਨੇ ਧਿਆਇਆ ਮਾਂ ਲਕਸ਼ਮੀ, ਉਸ ਦਾ ਰਸਤਾ ਸੁਖਮਈ, ਕਾਲਾ ਜਾਦੂ ਨਾ ਲੱਗੇ ਕਦੇ, ਬਚਾਵੇ ਤੂੰ ਰੱਖਣ ਹਾਰੀ। ਦੁਸ਼ਮਨ ਡਰ ਕੇ ਭੱਜ ਪੈਣ, ਜਦ ਤੇਰਾ ਨਾਮ ਉਚਰੈ, ਮਾਂ ਲਕਸ਼ਮੀ ਸਭ ਪਾਪ ਮਿਟਾਵੇ, ਕਰਮਾਂ ਦੇ ਫਲ ਸੁਧਾਰੈ।
ਮਾਂ ਦੇ ਦਰ ਦਾ ਰੰਗ ਅਜੀਬ, ਜਿੱਥੇ ਪੈਰ ਧਰੇ ਸੋ ਸਵਰੈ। ਕਿਸਮਤ ਜਾਗ ਪਏ ਮਨੁੱਖ ਦੀ, ਜਦ ਮਾਂ ਦੀ ਕਿਰਪਾ ਉਤਰੈ। ਭਗਤਾਂ ਦੇ ਚਿਹਰੇ ਚਮਕਣ ਮਾਂ, ਜਿਵੇਂ ਸੂਰਜ ਉਜਾਲੇ। ਤੇਰੇ ਨਾਮ ਦੀ ਜੋਤ ਜਗਾਵਨ, ਮਿਟੇ ਜਾਵਨ ਕਾਲੇ ਸਾਏ। ਮਾਂ ਦੇ ਨਾਮ ਦੀ ਜੋਤ ਜਗਾਵਾਂ, ਦਿਨ ਰੈਣ ਤੈਨੂੰ ਧਿਆਵਾਂ। ਮੇਰੀ ਆਸਾਂ ਪੂਰੀ ਕਰ ਮਾਂ, ਭਗਤ ਤੇਰਾ ਸੁਖ ਪਾਵਾਂ। ਜੱਗ ਸਾਰਾ ਤੈਨੂੰ ਨਮਸਕਾਰ ਕਰੇ, ਤੂੰ ਹੀ ਜੱਗ ਦੀ ਮਾਤਾ। ਸੋਨੇ ਚਾਂਦੀ ਦੀ ਵਰਖਾ ਕਰੀ, ਮਿਹਰ ਤੇਰੀ ਜਾਤਾ। ਤੂੰ ਹੀ ਰਾਜਾਂ ਦੀ ਰਾਣੀ ਹੈ, ਤੂੰ ਹੀ ਸਾਧਾਂ ਦੀ ਸਾਧਣ, ਤੂੰ ਹੀ ਵਪਾਰੀਆਂ ਦੀ ਲਾਭ ਹੈ, ਤੂੰ ਹੀ ਘਰਾਂ ਦੀ ਸ਼ਾਂਤਣ। ਤੇਰੇ ਬਿਨਾਂ ਨਾ ਕੋਈ ਸੁੱਖ ਹੈ, ਤੇਰੇ ਨਾਲ ਸਭ ਕੁਝ। ਮਾਂ ਲਕਸ਼ਮੀ ਤੂੰ ਦਇਆਵਾਨੀ, ਤੂੰ ਹੀ ਸਭ ਦੀ ਮੌਜ। ਮਾਂ ਲਕਸ਼ਮੀ ਰਾਣੀ ਤੇਰੀ ਜੈ ਜੈਕਾਰ, ਸੋਨਾ ਚਾਂਦੀ ਧਨ ਦੀ ਵਰਖਾ ਕਰ ਸਭ ਉੱਤੇ ਉਪਕਾਰ। ਭਗਤ ਤੇਰੇ ਤੈਨੂੰ ਗਾਵਨ ਮਾਂ, ਪ੍ਰੇਮ ਅਰਦਾਸ ਕਰਦੇ। ਤੇਰੀ ਜੋਤ ਜਗਾਏ ਅੰਤਰ ਮਾਂ, ਦੁੱਖਾਂ ਨੂੰ ਪਾਰ ਕਰਦੇ। ਮਾਂ ਲਕਸ਼ਮੀ ਰਾਣੀ ਜੀ ਸਦਾ ਮੇਰੇ ਘਰ ਵਿਹੜੇ ਆ ਬੈਠੋ, ਮੇਰੇ ਮਨ ਦੀਆਂ ਗਰੀਬੀਆਂ ਦੂਰ ਕਰੋ। ਮੇਰੇ ਘਰਾਂ ਵਿੱਚ ਕਦੇ ਨਾ ਘਾਟਾ ਆਵੇ, ਮੇਰੇ ਪਰਿਵਾਰ ਮੇਰੇ ਕਾਰੋਬਾਰ ਉੱਤੇ ਆਪਣੀ ਦਇਆ ਦੀ ਛਾਂ ਰੱਖੋ। ਜੋ ਵੀ ਤੇਰਾ ਨਾਮ ਲਏ ਉਸ ਦਾ ਹਰ ਕੰਮ ਸਿਰੇ ਚੜ੍ਹੇ। ਧਨ ਦੌਲਤ ਸੁਖ ਆਨੰਦ ਸਭ ਤੇਰੀ ਮਿਹਰ ਨਾਲ ਮਿਲੇ। ਧੰਨ ਧੰਨ ਮਾਂ ਲਕਸ਼ਮੀ ਤੇਰੀ ਜੈ ਜੈਕਾਰ। ਧੰਨ ਧੰਨ ਮਾਂ ਲਕਸ਼ਮੀ ਭਗਤ ਵਛਲ ਤੂੰ ਦਾਨ ਦੇਨ ਹਾਰੀ। ਤੇਰੇ ਦਰ ਤੇ ਜੋ ਆਵੈ ਮਾਂ, ਤਿਸ ਦੀ ਪੂਰੀ ਹਰ ਖੁਮਾਰੀ। ਗਰੀਬੀ ਦੂਰ ਕਰੇ ਦਿਨ ਰੈਨ, ਭਰ ਦੇਵੇ ਖਜ਼ਾਨੇ ਘਰ ਘਰ। ਸੋਨਾ ਚਾਂਦੀ ਵਰਖਾ ਕਰਦੀ ਮਾਂ ਲਕਸ਼ਮੀ ਮੇਰੀ ਸਰਬ ਕਰਤਰ। ਜਿਸ ਨੇ ਨਾਮ ਤੇਰਾ ਉਚਰੈ, ਉਥੈ ਦੁਖ ਨਾ ਆਵੈ ਕੋਈ। ਸੁਖ ਸੰਪਤੀ ਨਿਤ ਵਸਦੀ, ਅੰਮ੍ਰਿਤ ਧਾਰਾ ਵਗਦੀ ਸੋਈ। ਤੂੰ ਹੀ ਮਾਇਆ ਦੀ ਮਾਲਕ ਹੈ, ਤੂੰ ਹੀ ਪ੍ਰੇਮ ਦੀ ਜੋਤ ਜਗਾਵੇ। ਜਿੱਥੇ ਭਗਤ ਤੇਰੇ ਗਾਵਹਿ ਗੁਣ, ਉਥੇ ਕਾਲ ਭੀ ਡਰ ਕੇ ਜਾਵੇ।
ਤੂੰ ਹੀ ਰਾਣੀ ਸੁੰਦਰ ਤ੍ਰਿਭੁਵਨ, ਸਭ ਲੋਕਾਂ ਦੀ ਅਧਿਕਾਰਨ, ਤੂੰ ਹੀ ਸ੍ਰਿਸ਼ਟੀ ਦੀ ਆਧਾਰ ਹੈ, ਤੂੰ ਹੀ ਚਿੱਤ ਦੀ ਪਿਆਰਨ। ਜੋ ਤੇਰਾ ਨਾਮ ਧਿਆਵੈ ਮਾਂ, ਸੋ ਧਨਵੰਤ ਹੋ ਜਾਵੇ। ਭਾਗ ਜਾਗਨ ਘਰਾਂ ਦੇ ਅੰਦਰ, ਅੰਨ ਧਨ ਫਿਰ ਆਵੈ। ਗਰੀਬਾਂ ਦੇ ਘਰ ਆਵੇ। ਜਦ ਉਚਰੈ ਲਕਸ਼ਮੀ ਮਾਤਾ, ਕਰ ਜੋੜੀ ਬੇਨਤੀ ਕਰਦਾ, ਮਿਹਰ ਕਰੀ ਮੇਰੀ ਦਾਤਾ। ਬੱਚੇ ਰੋਣ ਨਾ ਪਾਵਨ ਮਾਂ, ਰੋਟੀ ਕਦੇ ਨਾ ਘਟਣ। ਜਿੱਥੇ ਤੂੰ ਪੈਰ ਧਰੇ ਮਾਂ, ਉੱਥੇ ਫਿਰ ਸੁੱਖ ਵਟਣ। ਮਾਂ ਦੇ ਚਰਨ ਕਮਲ ਅਤ ਸੋਹਣੇ, ਨਿਤ ਭਗਤ ਉਹਨਾਂ ਨੂੰ ਧੋਵਨ। ਹਿਰਦੇ ਮੰਦਰ ਵਿੱਚ ਬਸੇ ਮਾਂ, ਕਿਰਪਾ ਦੇ ਫੁੱਲ ਖਿਲੋਵਨ। ਜੋ ਸਿਮਰੈ ਮਾਂ ਲਕਸ਼ਮੀ ਰਾਣੀ, ਤਿਸ ਦਾ ਉਤਰੈ ਹਰੇਕ ਦੁੱਖ। ਜਿਵੇਂ ਸੂਰਜ ਨਿਕਲੇ ਅੰਧਕਾਰ ਮਿਟੇ, ਤਿਵੇਂ ਮਾਂ ਕਰੇ ਸੁੱਖ। ਤੂੰ ਹੀ ਮਾਂ ਹਰ ਦੀ ਸ਼ਕਤੀ ਹੈ, ਤੂੰ ਹੀ ਦਇਆ ਦੀ ਮੂਰਤ। ਤੇਰੇ ਬਿਨਾ ਨਾ ਕੋਈ ਤਰੈ, ਤੂੰ ਹੀ ਦੁਨੀਆ ਦੀ ਸੂਰਤ। ਭਗਤ ਤੇਰੇ ਧਨਵੰਤ ਸਦਾ, ਮਨੁੱਖਤਾ ਦੀ ਪੂਜਾ ਕਰਦੇ। ਤੇਰੇ ਨਾਮ ਦੀ ਜੋਤ ਜਗਾ ਕੇ ਅੰਧਕਾਰ ਹਰੇ ਹਰਦੇ। ਧਨ ਦੀ ਰਾਣੀ ਲਕਸ਼ਮੀ ਮਾਂ, ਕਰ ਕਿਰਪਾ ਮੇਰੇ ਉੱਤੇ, ਮੇਰੇ ਘਰ ਵਿਹੜੇ ਆ ਬਸ, ਮੇਰੇ ਕਰਾਂ ਨਾ ਪੈਣ ਖੁੱਟੇ। ਸੋਨਾ ਚਾਂਦੀ ਦੀ ਵਰਖਾ ਕਰ, ਸੁੱਖਾਂ ਦੀ ਜੋਤ ਜਗਾ। ਜੋ ਮਾਂ ਤੇਰਾ ਨਾਮ ਉਚਾਰੇ, ਤਿਸ ਉੱਤੇ ਬਰਕਤ ਬਣਾ। ਮਾਂ ਲਕਸ਼ਮੀ ਦੀ ਮਿਹਰ ਨਾਲ ਬੱਚੇ ਖੇਲਣ ਹਾਸਣ, ਘਰ ਘਰ ਖੁਸ਼ਹਾਲੀ ਵਸਦੀ, ਦੁੱਖ ਦਰਦ ਸਭ ਨਾਸਣ। ਜੋ ਤੇਰੀ ਸੇਵਾ ਕਰਦਾ ਮਾਂ, ਉਸ ਦੇ ਅੰਗ ਅੰਗ ਸੁੱਖ ਹੋਵੇ। ਤੇਰੇ ਦਰ ਦੀ ਧੂੜ ਭੀ ਮਾਂ, ਕਾਲਾ ਨੂੰ ਰੋਕੇ ਸੋਵੇ। ਮਾਂ ਤੂੰ ਹੀ ਰੂਪ ਅਨੰਤ ਅਗਾਧੀ, ਅੰਤ ਤੇਰਾ ਕੌਣ ਪਾਈ। ਤੂੰ ਹੀ ਸਰਬ ਜਗਤ ਦੀ ਮਾਲਕ, ਜੋ ਚਾਹੇ ਸੋ ਵਰਤਾਏ। ਜੋ ਮੰਗੇ ਤੂੰ ਦੇਵੇ ਛਿਨ ਮਾਹੀ, ਤੂੰ ਦਇਆ ਦੀ ਨਦੀਆ। ਤੇਰੇ ਚਰਨ ਮਿੱਟੀ ਮਾਂ, ਧਨ ਪਾਵੇ ਸਦੀਆ।
ਮਾਂ ਲਕਸ਼ਮੀ ਤੇਰਾ ਨਾਮ ਅਮੀਤ, ਜੋ ਉਚਰੈ ਸੋ ਧਨ ਪਾਈ। ਮਨ ਤਨ ਧਨ ਸਭ ਸ਼ੁੱਧ ਹੋ ਜਾਵੇ, ਅੰਮ੍ਰਿਤ ਬਰਸਾਏ। ਤੂੰ ਮਾਂ ਹੈ ਵਿਸ਼ਵ ਦੀ ਮਾਇਆ, ਤੂੰ ਹੀ ਸਾਫ ਸੁਚਿੱਤਾ। ਤੇਰੇ ਬਿਨਾ ਜੱਗ ਸੁੰਨਾ ਮਾਂ, ਤੂੰ ਹੀ ਸਦਾ ਪਰਚਿੱਤਾ। ਜਿਸ ਨੇ ਧਿਆਇਆ ਮਾਂ ਲਕਸ਼ਮੀ, ਉਸ ਦਾ ਰਸਤਾ ਸੁਖਮਈ। ਕਾਲਾ ਜਾਦੂ ਨਾ ਲੱਗੇ ਕਦੇ, ਬਚਾਵੇ ਤੂੰ ਰੱਖਣ ਹਾਰੀ। ਦੁਸ਼ਮਣ ਡਰ ਕੇ ਭੱਜ ਪੈਣ, ਜਦ ਤੇਰਾ ਨਾਮ ਉਚਰੈ। ਮਾਂ ਲਕਸ਼ਮੀ ਸਭ ਪਾਪ ਮਿਟਾਵੇ, ਕਰਮਾਂ ਦੇ ਫਲ ਸੁਧਾਰੈ। ਮਾਂ ਦੇ ਦਰ ਦਾ ਰੰਗ ਅਜੀਬ, ਜਿੱਥੇ ਪੈਰ ਧਰੇ ਸੋ ਸਵਰੈ। ਕਿਸਮਤ ਜਾਗ ਪਏ ਮਨੁੱਖ ਦੀ, ਜਦ ਮਾਂ ਦੀ ਕਿਰਪਾ ਉਤਰੈ। ਭਗਤਾਂ ਦੇ ਚਿਹਰੇ ਚਮਕਣ ਮਾਂ, ਜਿਵੇਂ ਸੂਰਜ ਉਜਾਲੇ। ਤੇਰੇ ਨਾਮ ਦੀ ਜੋਤ ਜਗਾਵਨ, ਮਿਟੇ ਜਾਵਨ ਕਾਲੇ ਸਾਏ। ਮਾਂ ਦੇ ਨਾਮ ਦੀ ਜੋਤ ਜਗਾਵਾਂ, ਦਿਨ ਰੈਣ ਤੈਨੂੰ ਧਿਆਵਾਂ। ਮੇਰੀ ਆਸਾਂ ਪੂਰੀ ਕਰ ਮਾਂ, ਭਗਤ ਤੇਰਾ ਸੁਖ ਪਾਵਾਂ। ਜੱਗ ਸਾਰਾ ਤੈਨੂੰ ਨਮਸਕਾਰ ਕਰੇ, ਤੂੰ ਹੀ ਜੱਗ ਦੀ ਮਾਤਾ। ਸੋਨੇ ਚਾਂਦੀ ਦੀ ਵਰਖਾ ਕਰੀ, ਮਿਹਰ ਤੇਰੀ ਜਾਤਾ। ਤੂੰ ਹੀ ਰਾਜਾਂ ਦੀ ਰਾਣੀ ਹੈ, ਤੂੰ ਹੀ ਸਾਧਾਂ ਦੀ ਸਾਧਣ, ਤੂੰ ਹੀ ਵਪਾਰੀਆਂ ਦੀ ਲਾਭ ਹੈ, ਤੂੰ ਹੀ ਘਰਾਂ ਦੀ ਸ਼ਾਂਤਣ। ਤੇਰੇ ਬਿਨਾਂ ਨਾ ਕੋਈ ਸੁੱਖ ਹੈ, ਤੇਰੇ ਨਾਲ ਸਭ ਕੁਝ। ਮਾਂ ਲਕਸ਼ਮੀ ਤੂੰ ਦਇਆਵਾਨੀ, ਤੂੰ ਹੀ ਸਭ ਦੀ ਮੌਜ। ਮਾਂ ਲਕਸ਼ਮੀ ਰਾਣੀ ਤੇਰੀ ਜੈ ਜੈਕਾਰ, ਸੋਨਾ ਚਾਂਦੀ ਧਨ ਦੀ ਵਰਖਾ ਕਰ ਸਭ ਉੱਤੇ ਉਪਕਾਰ। ਭਗਤ ਤੇਰੇ ਤੈਨੂੰ ਗਾਵਨ ਮਾਂ, ਪ੍ਰੇਮ ਅਰਦਾਸ ਕਰਦੇ। ਤੇਰੀ ਜੋਤ ਜਗਾਏ ਅੰਤਰ ਮਾਂ, ਦੁੱਖਾਂ ਨੂੰ ਪਾਰ ਕਰਦੇ। ਮਾਂ ਲਕਸ਼ਮੀ ਰਾਣੀ ਜੀ ਸਦਾ ਮੇਰੇ ਘਰ ਵਿਹੜੇ ਆ ਬੈਠੋ, ਮੇਰੇ ਮਨ ਦੀਆਂ ਗਰੀਬੀਆਂ ਦੂਰ ਕਰੋ। ਮੇਰੇ ਘਰਾਂ ਵਿੱਚ ਕਦੇ ਨਾ ਘਾਟਾ ਆਵੇ, ਮੇਰੇ ਪਰਿਵਾਰ ਮੇਰੇ ਕਾਰੋਬਾਰ ਉੱਤੇ ਆਪਣੀ ਦਇਆ ਦੀ ਛਾਂ ਰੱਖੋ।
ਜੋ ਵੀ ਤੇਰਾ ਨਾਮ ਲਏ ਉਸ ਦਾ ਹਰ ਕੰਮ ਸਿਰੇ ਚੜ੍ਹੇ। ਧਨ ਦੌਲਤ ਸੁਖ ਆਨੰਦ ਸਭ ਤੇਰੀ ਮਿਹਰ ਨਾਲ ਮਿਲੇ। ਧੰਨ ਧੰਨ ਮਾਂ ਲਕਸ਼ਮੀ ਤੇਰੀ ਜੈ ਜੈਕਾਰ। ਧੰਨ ਧੰਨ ਮਾਂ ਲਕਸ਼ਮੀ ਭਗਤ ਵਛਲ ਤੂੰ ਦਾਨ ਦੇਨਹਾਰੀ, ਤੇਰੇ ਦਰ ਤੇ ਜੋ ਆਵੈ ਮਾਂ ਤਿਸ ਦੀ ਪੂਰੀ ਹਰ ਖੁਮਾਰੀ। ਗਰੀਬੀ ਦੂਰ ਕਰੇ ਦਿਨ ਰੈਨ, ਭਰ ਦੇਵੇ ਖਜ਼ਾਨੇ ਘਰ ਘਰ ਸੋਨਾ ਚਾਂਦੀ ਵਰਖਾ ਕਰਦੀ ਮਾਂ ਲਕਸ਼ਮੀ ਮੇਰੀ ਸਰਬ ਕਰਤਰ। ਜਿਸ ਨੇ ਨਾਮ ਤੇਰਾ ਉਚਰੈ ਉਥੈ ਦੁਖ ਨਾ ਆਵੈ ਕੋਈ, ਸੁਖ ਸੰਪਤੀ ਨਿਤ ਵਸਦੀ ਅੰਮ੍ਰਿਤ ਧਾਰਾ ਵਗਦੀ ਸੋਈ। ਤੂੰ ਹੀ ਮਾਇਆ ਦੀ ਮਾਲਕ ਹੈ, ਤੂੰ ਹੀ ਪ੍ਰੇਮ ਦੀ ਜੋਤ ਜਗਾਵੇ। ਜਿੱਥੇ ਭਗਤ ਤੇਰੇ ਗਾਵਹਿ ਗੁਣ, ਉਥੇ ਕਾਲ ਭੀ ਡਰ ਕੇ ਜਾਵੇ। ਤੂੰ ਹੀ ਰਾਣੀ ਸੁੰਦਰ ਤ੍ਰਿਭੁਵਨ, ਸਭ ਲੋਕਾਂ ਦੀ ਅਧਿਕਾਰਨ। ਤੂੰ ਹੀ ਸ੍ਰਿਸ਼ਟੀ ਦੀ ਆਧਾਰ ਹੈ, ਤੂੰ ਹੀ ਚਿੱਤ ਦੀ ਪਿਆਰਨ। ਜੋ ਤੇਰਾ ਨਾਮ ਧਿਆਵੈ ਮਾਂ, ਸੋ ਧਨਵੰਤ ਹੋ ਜਾਵੇ। ਭਾਗ ਜਾਗਨ ਘਰਾਂ ਦੇ ਅੰਦਰ, ਅੰਨ ਧਨ ਫਿਰ ਆਵੈ। ਗਰੀਬਾਂ ਦੇ ਘਰ ਆਵੇ। ਜਦ ਉਚਰੈ ਲਕਸ਼ਮੀ ਮਾਤਾ, ਕਰ ਜੋੜੀ ਬੇਨਤੀ ਕਰਦਾ, ਮਿਹਰ ਕਰੀ ਮੇਰੀ ਦਾਤਾ। ਬੱਚੇ ਰੋਣ ਨਾ ਪਾਵਨ ਮਾਂ, ਰੋਟੀ ਕਦੇ ਨਾ ਘਟਣ। ਜਿੱਥੇ ਤੂੰ ਪੈਰ ਧਰੀ ਮਾਂ, ਉਥੇ ਫਿਰ ਸੁੱਖ ਵਟਣ। ਮਾਂ ਦੇ ਚਰਨ ਕਮਲ ਅਤ ਸੋਹਣੇ, ਨਿਤ ਭਗਤ ਉਹਨਾਂ ਨੂੰ ਧੋਵਨ। ਹਿਰਦੇ ਮੰਦਰ ਵਿੱਚ ਬਸੇ ਮਾਂ, ਕਿਰਪਾ ਦੇ ਫੁੱਲ ਖਿਲੋਵਨ। ਜੋ ਸਿਮਰੈ ਮਾਂ ਲਕਸ਼ਮੀ ਰਾਣੀ, ਤਿਸ ਦਾ ਉਤਰੈ ਹਰੇਕ ਦੁੱਖ। ਜਿਵੇਂ ਸੂਰਜ ਨਿਕਲੇ ਅੰਧਕਾਰ ਮਿਟੇ, ਤਿਵੇਂ ਮਾਂ ਕਰੇ ਸੁੱਖ। ਤੂੰ ਹੀ ਮਾਂ ਹਰ ਦੀ ਸ਼ਕਤੀ ਹੈ, ਤੂੰ ਹੀ ਦਇਆ ਦੀ ਮੂਰਤ। ਤੇਰੇ ਬਿਨਾਂ ਨਾ ਕੋਈ ਤਰੈ, ਤੂੰ ਹੀ ਦੁਨੀਆ ਦੀ ਸੂਰਤ। ਭਗਤ ਤੇਰੇ ਧਨਵੰਤ ਸਦਾ, ਮਨੁੱਖਤਾ ਦੀ ਪੂਜਾ ਕਰਦੇ। ਤੇਰੇ ਨਾਮ ਦੀ ਜੋਤ ਜਗਾ ਕੇ ਅੰਧਕਾਰ ਹਰੇ ਹਰਦੇ।
ਧਨ ਦੀ ਰਾਣੀ ਲਕਸ਼ਮੀ ਮਾਂ, ਕਰ ਕਿਰਪਾ ਮੇਰੇ ਉੱਤੇ, ਮੇਰੇ ਘਰ ਵਿਹੜੇ ਆ ਬਸ, ਮੇਰੇ ਕਰਾਂ ਨਾ ਪੈਣ ਖੁੱਟੇ। ਸੋਨਾ ਚਾਂਦੀ ਦੀ ਵਰਖਾ ਕਰ, ਸੁੱਖਾਂ ਦੀ ਜੋਤ ਜਗਾ। ਜੋ ਮਾਂ ਤੇਰਾ ਨਾਮ ਉਚਾਰੇ, ਤਿਸ ਉੱਤੇ ਬਰਕਤ ਬਣਾ। ਮਾਂ ਲਕਸ਼ਮੀ ਦੀ ਮਿਹਰ ਨਾਲ ਬੱਚੇ ਖੇਲਣ ਹਾਸਣ, ਘਰ ਘਰ ਖੁਸ਼ਹਾਲੀ ਵਸਦੀ, ਦੁੱਖ ਦਰਦ ਸਭ ਨਾਸਣ। ਜੋ ਤੇਰੀ ਸੇਵਾ ਕਰਦਾ ਮਾਂ, ਉਸ ਦੇ ਅੰਗ ਅੰਗ ਸੁੱਖ ਹੋਵੇ। ਤੇਰੇ ਦਰ ਦੀ ਧੂੜ ਭੀ ਮਾਂ, ਕਾਲਾ ਨੂੰ ਰੋਕੇ ਸੋਵੇ। ਮਾਂ ਤੂੰ ਹੀ ਰੂਪ ਅਨੰਤ ਅਗਾਧੀ, ਅੰਤ ਤੇਰਾ ਕੌਣ ਪਾਈ। ਤੂੰ ਹੀ ਸਰਬ ਜਗਤ ਦੀ ਮਾਲਕ, ਜੋ ਚਾਹੇ ਸੋ ਵਰਤਾਈ। ਜੋ ਮੰਗੇ ਤੂੰ ਦੇਵੇ ਛਿਨ ਮਾਹੀ, ਤੂੰ ਦਇਆ ਦੀ ਨਦੀਆ, ਤੇਰੇ ਚਰਨ ਮਿੱਟੀ ਮਾਂ, ਧਨ ਪਾਵੇ ਸਦੀਆ। ਮਾਂ ਲਕਸ਼ਮੀ ਤੇਰਾ ਨਾਮ ਅਮੀਤ, ਜੋ ਉਚਰੈ ਸੋ ਧਨ ਪਾਈ। ਮਨ ਤਨ ਧਨ ਸਭ ਸ਼ੁੱਧ ਹੋ ਜਾਵੇ, ਅੰਮ੍ਰਿਤ ਬਰਸਾਈ। ਤੂੰ ਮਾਂ ਹੈ ਵਿਸ਼ਵ ਦੀ ਮਾਇਆ, ਤੂੰ ਹੀ ਸਾਫ ਸੁਚਿੱਤਾ। ਤੇਰੇ ਬਿਨਾ ਜੱਗ ਸੁੰਨਾ ਮਾਂ, ਤੂੰ ਹੀ ਸਦਾ ਪਰਚਿੱਤਾ। ਜਿਸ ਨੇ ਧਿਆਇਆ ਮਾਂ ਲਕਸ਼ਮੀ, ਉਸ ਦਾ ਰਸਤਾ ਸੁਖਮਈ। ਕਾਲਾ ਜਾਦੂ ਨਾ ਲੱਗੇ ਕਦੇ, ਬਚਾਵੇ ਤੂੰ ਰੱਖਣ ਹਾਰੀ। ਦੁਸ਼ਮਨ ਡਰ ਕੇ ਭੱਜ ਪੈਣ, ਜਦ ਤੇਰਾ ਨਾਮ ਉਚਰੈ। ਮਾਂ ਲਕਸ਼ਮੀ ਸਭ ਪਾਪ ਮਿਟਾਵੇ, ਕਰਮਾਂ ਦੇ ਫਲ ਸੁਧਾਰੈ। ਮਾਂ ਦੇ ਦਰ ਦਾ ਰੰਗ ਅਜੀਬ, ਜਿੱਥੇ ਪੈਰ ਧਰੇ ਸੋ ਸਵਰੈ। ਕਿਸਮਤ ਜਾਗ ਪਏ ਮਨੁੱਖ ਦੀ, ਜਦ ਮਾਂ ਦੀ ਕਿਰਪਾ ਉਤਰੈ। ਭਗਤਾਂ ਦੇ ਚਿਹਰੇ ਚਮਕਣ ਮਾਂ, ਜਿਵੇਂ ਸੂਰਜ ਉਜਾਲੇ। ਤੇਰੇ ਨਾਮ ਦੀ ਜੋਤ ਜਗਾਵਨ, ਮਿਟੇ ਜਾਵਨ ਕਾਲੇ ਸਾਏ। ਮਾਂ ਦੇ ਨਾਮ ਦੀ ਜੋਤ ਜਗਾਵਾਂ, ਦਿਨ ਰੈਣ ਤੈਨੂੰ ਧਿਆਵਾਂ। ਮੇਰੀ ਆਸਾਂ ਪੂਰੀ ਕਰ ਮਾਂ, ਭਗਤ ਤੇਰਾ ਸੁੱਖ ਪਾਵਾਂ। ਜੱਗ ਸਾਰਾ ਤੈਨੂੰ ਨਮਸਕਾਰ ਕਰੇ, ਤੂੰ ਹੀ ਜੱਗ ਦੀ ਮਾਤਾ। ਸੋਨੇ ਚਾਂਦੀ ਦੀ ਵਰਖਾ ਕਰੀ, ਮਿਹਰ ਤੇਰੀ ਜਾਤਾ।
ਤੂੰ ਹੀ ਰਾਜਾਂ ਦੀ ਰਾਣੀ ਹੈ, ਤੂੰ ਹੀ ਸਾਧਾਂ ਦੀ ਸਾਧਣ, ਤੂੰ ਹੀ ਵਪਾਰੀਆਂ ਦੀ ਲਾਭ ਹੈ, ਤੂੰ ਹੀ ਘਰਾਂ ਦੀ ਸ਼ਾਂਤਣ। ਤੇਰੇ ਬਿਨਾਂ ਨਾ ਕੋਈ ਸੁੱਖ ਹੈ, ਤੇਰੇ ਨਾਲ ਸਭ ਕੁਝ। ਮਾਂ ਲਕਸ਼ਮੀ ਤੂੰ ਦਇਆਵਾਨੀ, ਤੂੰ ਹੀ ਸਭ ਦੀ ਮੌਜ। ਮਾਂ ਲਕਸ਼ਮੀ ਰਾਣੀ ਤੇਰੀ ਜੈ ਜੈਕਾਰ, ਸੋਨਾ ਚਾਂਦੀ ਧਨ ਦੀ ਵਰਖਾ ਕਰ ਸਭ ਉੱਤੇ ਉਪਕਾਰ। ਭਗਤ ਤੇਰੇ ਤੈਨੂੰ ਗਾਵਨ ਮਾਂ, ਪ੍ਰੇਮ ਅਰਦਾਸ ਕਰਦੇ, ਤੇਰੀ ਜੋਤ ਜਗਾਏ ਅੰਤਰ ਮਾਂ, ਦੁੱਖਾਂ ਨੂੰ ਪਾਰ ਕਰਦੇ। ਮਾਂ ਲਕਸ਼ਮੀ ਰਾਣੀ ਜੀ ਸਦਾ ਮੇਰੇ ਘਰ ਵਿਹੜੇ ਆ ਬੈਠੋ, ਮੇਰੇ ਮਨ ਦੀਆਂ ਗਰੀਬੀਆਂ ਦੂਰ ਕਰੋ। ਮੇਰੇ ਘਰਾਂ ਵਿੱਚ ਕਦੇ ਨਾ ਘਾਟਾ ਆਵੇ, ਮੇਰੇ ਪਰਿਵਾਰ, ਮੇਰੇ ਕਾਰੋਬਾਰ ਉੱਤੇ ਆਪਣੀ ਦਇਆ ਦੀ ਛਾਂ ਰੱਖੋ। ਜੋ ਵੀ ਤੇਰਾ ਨਾਮ ਲਏ ਉਸ ਦਾ ਹਰ ਕੰਮ ਸਿਰੇ ਚੜ੍ਹੇ। ਧਨ ਦੌਲਤ ਸੁੱਖ ਆਨੰਦ ਸਭ ਤੇਰੀ ਮਿਹਰ ਨਾਲ ਮਿਲੇ। ਧੰਨ ਧੰਨ ਮਾਂ ਲਕਸ਼ਮੀ ਤੇਰੀ ਜੈ ਜੈਕਾਰ।